ਮੈਂ ਕਿਹਾ ਹੁਣ ਕੰਮ ਤੁਹਾਨੂੰ ਦੱਸਦੀ ਆ। ਇੱਕ ਇਹ ਦੇਖੀ ਕਿਤੇ। ਆਏ ਹਾਏ ਓਏ। ਉਹ ਚਕਾ ਦੇ, ਐਈਂ ਚਕਾ ਦੇ, ਐਈਂ ਚਕਾ ਦੇ। ਆਏ ਹਾਏ ਓਏ।
ਗੰਢ ਨਹੀਂ ਬੰਨ੍ਹੀ ਹੱਥੇ ਪਏ। ਗੰਢ ਤਾਂ ਖੋਲ੍ਹ ਦਿਆ ਕਰ। ਆ ਤੇ ਮੈਂ ਤਾਂ ਸੁਣਿਆ ਕੁਛ ਕਿੱਥੇ ਖੁੱਲੀਆਂ ਗੱਠਾਂ ਓਏ।
ਹਜੇ ਰਹਿੰਦਾ, ਹਜੇ ਟਾਈਮ ਓਏ।
ਦੇਖ ਲੈ ਹੁਣ ਤੇ ਹੋਏ। ਪੱਲੀ ਨਹੀਂ ਬਾਈ ਬੰਨ੍ਹੀ ਜਾਂਦੀ ਆ, ਬੰਦੇ ਨੂੰ ਹੰਭ ਗਏ ਸਾਡੇ ਬੰਦੇ।
ਟਾਈਮ ਤੁਹਾਡਾ ਰਹਿੰਦਾ ਹਜੇ। ਮੈਂ ਤੁਹਾਨੂੰ ਦੱਸੀ ਸੀ ਕਹਾਣੀ, ਮਹਾਂ ਬੰਦੇ ਮਾਰਨਗੇ ਬੜਕ, ਬੜਕ ਮਾਰਨਗੇ ਬੰਦੇ। ਟਾਈਮ ਹਜੇ ਵੀ, ਹਜੇ ਵੀ ਟਾਈਮ ਰਹਿੰਦਾ, ਹਜੇ ਟਾਈਮ ਰਹਿੰਦਾ। ਓਏ ਟਾਈਮ ਹਜੇ ਵੀ ਰਹਿੰਦਾ ਹੈਗਾ ਤੁਹਾਡਾ, ਹਜੇ ਵੀ ਕੁਝ ਸਕਿੰਟ, ਕੁਝ ਸਕਿੰਟ, ਕੁਝ ਸਕਿੰਟ ਪਏ ਨੇ ਹਜੇ ਵੀ। ਰਹਿੰਦੇ ਨੇ, ਰਹਿੰਦੇ ਨੇ। ਲੈ ਵੀ ਦੇਖਦੇ ਆ, ਦੇਖਦੇ ਆ। ਲੈ ਵੀ 10 ਮਿੰਟ ਹੋ ਗਏ, ਹੋ ਗਏ ਪੂਰੇ।
ਪੱਲੀਆਂ ਪਈਆਂ ਨੇ।
ਵੀ ਮਿੱਤਰ ਪਿਆਰੋ, ਗਰਾਰੀ ਫਸ ਗਈ ਆ ਹਨਾ ਤੂੜੀ ਵਾਲਿਆਂ ਦੀ। ਪਰਲੇ ਪਾਸੇ ਵੀ ਟਰਾਲੀ ਲੱਗੀ ਹੋਈ ਆ ਤੇ ਇਹ ਵੀ ਹੁਣੀ ਲੱਗੀ ਆ ਹਨਾ। ਤੇ ਹੁਣ ਆਪਾਂ ਐ ਦੇਖਦੇ ਆ ਵੀ ਕਿੰਨੇ ਮਿੰਟਾਂ ਦੇ ਵਿੱਚ ਜਿਹੜੀ ਟਰਾਲੀ ਹੈਗੀ ਇਹ ਅੰਦਰ ਕਰਨਗੇ ਤੇ ਇਧਰਲੀ ਸਾਈਡ ਆ ਉਹ ਬਰਾਂਡੇ ਦੇ ਵਿੱਚ ਪਾਉਣੀ ਹੈਗੀ। ਤੇ ਲੈ ਵੀ ਪਹਿਲੀ ਪੰਡ ਜਾ ਚੁੱਕੀ ਹੈਗੀ, ਹੁਣ ਦੇਖਦੇ ਆ ਵੀ ਅੱਗੇ ਕੀ ਕਾਰਵਾਈ ਹੁੰਦੀ ਹੈ। ਤੇ ਪੈਂਦੇ ਨੇ ਬਾਈ ਬੰਦੇ ਐਵੇਂ ਬਾਈ, ਲੇਬਰ ਵਾਲੇ ਮਜ਼ਦੂਰ, ਮਜ਼ਦੂਰਾਂ ਦੇ ਵਿੱਚ ਜਜ਼ਬਾ ਪੂਰਾ ਪੂਰਾ ਕਾਇਮ ਜਜ਼ਬਾ ਹੈਗਾ। ਤੇ ਦੇਖੀ ਚੱਲੋ ਮਿੱਤਰੋ ਵੀ ਮੈਨੂੰ ਐ ਲੱਗਦਾ ਵੀ ਤੁਸੀਂ 10 ਮਿੰਟ ਕਹਿੰਦੇ ਹੋ, ਮੈਨੂੰ ਲੱਗਦਾ ਚੱਕ ਦੋਗੇ ਯਾਰ, 4 ਕੁ ਮਿੰਟਾਂ 'ਚ ਹੀ ਚੱਕ ਦੋਗੇ। ਇਹਦਾ ਟਾਈਮ ਹੀ ਕੁਛ ਨਹੀਂ ਹੋਇਆ ਹੈਗਾ। ਅੱਗੇ ਕਿੰਨੇ ਟਾਈਮ 'ਚ ਚੱਕ ਦਿਓਗੇ? ਹਾਂ ਓਏ ਮਨਪ੍ਰੀਤ, ਓਏ ਮਨਪ੍ਰੀਤ, ਮਨਪ੍ਰੀਤ ਓਏ, ਅੱਗੇ ਕਿੰਨੇ ਟਾਈਮ 'ਚ ਚੱਕ ਦਿਓਗੇ? ਹੁਣ ਲੱਗੂ ਲਵੇ ਹਨਾ ਓਏ ਸੱਤੀ ਵਾਲਾ।
ਹਾਂ।
ਬੰਦਾ ਉਧਰ ਗਿਆ ਹੋਇਆ ਜੀ ਨਾ। ਲੈ ਵੀ ਪਹਿਲਾਂ ਹੀ ਚੱਕ ਦੋਗੇ ਤੁਸੀਂ, 10 ਮਿੰਟ ਤਾਂ ਬਾਹਲੇ ਕਹਤੇ ਯਾਰ। ਅੰਦਰਲੇ ਬੰਦੇ ਦਾ ਵੀ ਦਿਖਾ ਦਈਏ ਹਾਲ। ਗੱਗੂ, ਕੀ ਗੱਲ ਆ?
ਠੀਕ ਆ, ਠੀਕ ਆ।
ਚੱਕ ਦੇ ਕੰਮ ਨੂੰ, ਉਧਰ ਜੱਦੋ ਜਹਿਦ ਪੂਰੀ ਹੋਈ ਪਈ ਆ ਬੰਦਿਆਂ ਦੀ। ਲਲਕਾਰਾ ਮਾਰਿਆ ਕਰ ਮਾੜਾ ਜਿਹਾ। ਪੰਡਾਂ ਤੁਹਾਡੀਆਂ ਪੰਜ ਸੱਤ ਕੁ ਹੀ ਰਹਿ ਗਈਆਂ ਗਿਣਵੀਆਂ ਸਾਰੀਆਂ।
ਉਹ ਤੂੰ ਹਟ ਗਿਆ ਤੂੰ ਤਾਂ।
ਲੈ ਵੀ ਦੇਖਦੇ ਆ ਹੁਣ ਕੀ ਬਣਦਾ ਗਾ ਗਾਹਾਂ ਮਾਹੌਲ ਇਹਨਾਂ ਦਾ।
ਪਹਿਲਾਂ ਵਾਂਗੂ ਪਾ, ਜਿਵੇਂ ਪਹਿਲਾਂ ਆਕੜਦਾ ਸੀ। ਗੱਲ ਕੀ ਐ?
ਕੀ ਗੱਲ ਬਈ ਪਾਂਡੇ, ਕੀ ਗੱਲ, ਬੰਦੇ ਲਲਕਾਰਾ ਮਾਰੀ ਜਾਂਦੇ ਹੈਗੇ? ਹੈਂ? ਉਧਰ ਅੰਦਰ ਵੀ ਬੜਕਾਂ ਮਾਰੀ ਜਾਂਦਾ ਹੈਗਾ ਗੱਗੂ। ਗੱਲ ਕੀ ਆ ਪਾਂਡਿਆ, ਲਲਕਾਰੇ ਮਾਰੀ ਜਾਂਦੇ ਨੇ ਬੰਦੇ। ਪੈਂਦੀ ਨਹੀਂ ਪੰਡ।
ਪੰਡ ਪੈਂਦੀ ਨਹੀਂ ਕਹਿੰਦੇ।
ਚੱਕੀ, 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 ਚੱਕੀ ਕਰਾ।
ਪੱਲੀ ਵਸਾ ਕੇ ਜਾਇਆ ਕਰੋ ਛੱਤੀ ਵਾਲਾ, ਫੇਰ ਪੱਲੀ ਪੈ ਜਾਂਦੀ ਹੈ ਉਧਰ ਛੇਤੀ। ਆ ਹੁਣ ਬਣੀ ਆ ਪੰਡ ਹਨਾ, ਕਜੇ ਵੀ ਘੱਟ ਆ ਗਈ।
ਉਹਦਾ ਪੱਲੀ ਇੱਕ ਹੋਰ ਜੋੜ ਦੋ।
ਘੱਟ ਆ ਹਜੇ ਵੀ ਹੈਂ।
ਹੌਲੀ, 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 ਹੌਲੀ। ਚੱਕ ਕਾਲੇ, ਪਿੱਛੋਂ ਨਾ ਹੈਗਾ, ਬਸਾਂਗਾ ਦੂਰੋਂ ਲੰਮਾ।
ਕੰਧ ਕੋਲੋਂ।
ਲੜ ਮੋੜ, ਮੋੜ, ਲੜ ਮੋੜ ਬਿੱਟੂ। ਪੱਲੀ ਕਾਲੇ ਤੇਰੇ ਮਗਰ ਪਈ ਆ।
ਦੇਖੀ ਜੀ, ਤਾਂ ਦਿਖਣੋਂ ਹੀ ਹਟਾਤਾ ਓਏ ਬੰਦਿਆਂ ਨੂੰ।
ਓ ਜਾ ਯਾਰ, ਦੇ ਦੇ, ਕੱਢ ਦੇ।
ਇਹਦਾ ਪੰਡ ਠੋਕਿਆ ਕਰੋ ਸਿਰ ਤੇ ਇਹਦੇ ਆਉਣ ਸਾਰ ਹੀ। ਹਾਂ, ਪੰਡਾਂ ਤੁਹਾਡੀਆਂ ਥੋੜੀਆਂ ਹੀ ਰਹਿ ਗਈਆਂ। ਲਲਕਾਰਾ ਨਾ ਮਾਰ ਦੇਣ ਉਧਰ ਬੰਦੇ ਵੀ ਚੱਕਤੀ। ਹੁਣ ਉਹਨੂੰ ਗੱਗੂ ਨੂੰ ਹੁਣ ਸੌਖੀ ਹੋਈ ਆ ਪੰਡ, ਪਹਿਲਾਂ ਉਹਨੂੰ ਤੰਗ ਕਰਦੀ ਥੋੜਾ ਜਿਹਾ। ਟਾਈਮ ਆਪਣਾ ਪ੍ਰੋਪਰ ਲੱਗਿਆ ਹੋਇਆ ਪੂਰਾ। ਮਿੰਟ ਤੁਹਾਡੇ ਥੋੜੇ ਹੀ ਰਹਿ ਗਏ ਸੱਤੀ ਵਾਲਿਆ, ਥੋੜੇ ਹੀ ਰਹਿ ਗਏ ਮਿੰਟ, 10 ਮਿੰਟ ਤੋਂ ਕਿਤੇ ਉੱਪਰ ਨਾ ਕਰ ਦਿਓ। 6 ਮਿੰਟ ਹੋ ਗਏ ਪੂਰੇ, 6 ਹੋ ਗਏ, 6 ਮਿੰਟ ਹੋ ਗਏ, 6 ਮਿੰਟ ਹੋ ਗਏ। ਮੈਂ ਹੁਣ ਤੁਹਾਨੂੰ ਪੰਡ ਵੀ ਦੱਸ ਦੇਣਾ ਵੀ ਕਿੰਨੇ ਟਾਈਮ 'ਚ ਜਾਂਦੀ ਹੈਗੀ ਇੱਕ। ਹੁਣ ਦੱਸ ਦੂੰ ਮੈਂ ਤੁਹਾਨੂੰ ਕਿੰਨੇ ਮਿੰਟ 'ਚ ਜਾਂਦੀ ਹੈ ਪੰਡ। ਤੁਹਾਨੂੰ ਦੱਸਤੀ ਗੱਲ ਵੀ ਬੰਦੇ ਲਲਕਾਰਾ ਨਾ ਮਾਰ ਦੇਣ।
ਓਏ ਕਾਲੇ, ਸਾਰੀ ਪਾ ਖੁੱਲ ਗਿਆ। ਗੱਲ ਕੀ ਆ, ਪੱਲੀ ਬਹੁਤ ਪਈ ਆ।
ਮਾਰਨਗੇ ਲਲਕਾਰਾ ਬੰਦੇ ਉਧਰੋਂ ਵੀ ਕਿੰਨੇ ਮਿੰਟ 'ਚ ਜਾਂਦੀ ਹੈਗੀ ਇੱਕ ਪੰਡ, ਇਹ ਵੀ ਤੈਨੂੰ ਦੱਸ ਦੂੰ ਮੈਂ ਹੁਣ। ਲੱਗਿਆ ਹੋਇਆ ਟਾਈਮ, ਪੰਡ ਦਾ ਟਾਈਮ ਵੀ ਲੱਗਿਆ ਹੋਇਆ ਵੀ ਕਿੰਨੇ ਟਾਈਮ 'ਚ ਜਾਂਦੀ ਹੈ। ਪੰਡਾਂ ਤਾਂ ਤੁਹਾਡੀਆਂ ਵੈਸੇ ਰਹਿ ਥੋੜੀਆਂ ਹੀ ਗਈਆਂ। ਬੰਦੇ ਕਾਇਮ ਕਾਇਮ ਹੋ ਸਾਰੇ ਹੀ ਤੁਸੀਂ। 10 ਮਿੰਟ ਤੋਂ ਟਪਾਓਗੇ ਤੁਸੀਂ। ਕਿੰਨੇ ਮਿੰਟ 'ਚ ਜਾਂਦੀ ਹੈਗੀ ਪੰਡ ਅੰਦਰ ਸਹੀ, ਉਹ ਵੀ ਤੈਨੂੰ ਮੈਂ ਹੁਣ ਦੱਸ ਦੂੰਗਾ। ਇਹ ਰੱਬ ਤੇਰਾ ਕਰੇ ਭਲਾ। ਲੈ, ਪੂਰੇ 1 ਮਿੰਟ 'ਚ ਪੰਡ ਜਾਂਦੀ ਆ ਬਈ ਅੰਦਰ ਤੁਹਾਡੀ ਇੱਥੋਂ। ਛੱਤੀ ਵਾਲਾ, 1 ਮਿੰਟ 'ਚ ਪੰਡ ਅੰਦਰ ਜਾਂਦੀ ਹੈਗੀ ਪੂਰੀ ਬੰਨ੍ਹ ਬੁੰਨ ਕੇ ਸਾਰੀ 1 ਮਿੰਟ 'ਚ।
ਓ ਪਾ ਦੇ, ਪਾ ਦੇ, ਗੱਲਾਂ ਮਾਰੀ ਜਾਂਦੇ ਓਏ।
ਪੰਡਾਂ ਦੋ ਹੀ ਰਹਿ ਗਈਆਂ, ਟਾਈਮ ਵੀ ਮਿੰਟ ਵੀ ਦੋ ਹੀ ਰਹਿ ਗਏ।
ਪੰਡਾਂ ਵੀ ਦੋ ਰਹਿ ਗਈਆਂ, ਮਿੰਟ ਵੀ ਦੋ ਰਹਿ ਗਏ। ਦੇਖਦੇ ਆਂ ਗੱਗੂ ਕਰਾਉਣਗੇ ਇਹ ਬੇਇੱਜ਼ਤੀ ਲੱਗਦਾ, ਬੰਦੇ ਉਧਰੋਂ ਆਉਣਗੇ, ਲਲਕਾਰਾ ਮਾਰਨਗੇ। ਗੱਗੂ ਤੇਰਾ ਯਾਰ ਗੱਠ ਵੀ ਨਹੀਂ ਖੋਲਦਾ, ਸਿੱਧੇ ਹੀ ਗਣਾਉਂਦਾ ਹੈਗਾ। ਲੈ ਵੀ, ਲੈ ਵੀ, ਲੈ ਵੀ, ਲੈ ਵੀ। ਦੇਖਦੇ ਆਂ, ਦੇਖਦੇ ਆਂ, ਦੇਖਦੇ ਆਂ। ਮੈਂ ਦੇਖ ਲਾ ਭੈਣ ਡੱਕਤਾ ਸਾਰਾ ਤੂੜੀ ਨੇ। ਲੈ ਵੀ 2 ਮਿੰਟ ਰਹਿ ਗਏ ਬਾਈ ਤੁਹਾਡੇ, 2 ਮਿੰਟ ਰਹਿ ਗਏ। 10 ਮਿੰਟ ਤੋਂ ਉੱਪਰ ਨਾ ਹੋ ਜੇ ਕੰਮ, 10 ਮਿੰਟ ਤੋਂ ਉੱਪਰ ਨਾ ਹੋਵੇ। ਆਹ ਪੰਡ ਤੁਹਾਡੀ ਲੇਟ ਜਾਊਗੀ, ਇਹ 1.5 ਮਿੰਟ 'ਚ ਜਾਊਗੀ। 2 ਮਿੰਟ ਰਹਿ ਗਏ, 10 ਮਿੰਟਾਂ ਤੋਂ ਟਪਾ ਨਾ ਦਿਓ ਕਿਤੇ। ਟਰਾਲੀ ਵੀ ਤੁਹਾਡੀ ਹੁਣ ਛੇਤੀ ਆਊਗੀ ਉਹ। ਲੈ ਵੀ ਦੇਖਦੇ ਆਂ, ਦੇਖਦੇ ਆਂ, ਟੱਪੂ 10 ਮਿੰਟਾਂ ਤੋਂ ਟੱਪੂਗੀ।